ਇਨਕਲਾਬ! ਕੇਜਰੀਵਾਲ ਤੁਹਾਡੀ ਸੋਚ ਤੇ, ਭਗਵੰਤ ਮਾਨ ਤੁਹਾਡੀ ਸੋਚ ਤੇ। ਬਹੁਤ ਬਹੁਤ ਧੰਨਵਾਦ। ਆਦਮੀ ਪਾਰਟੀ ਦੇ ਨਵ ਨਿਯੁਕਤ ਪ੍ਰਧਾਨ ਸ਼੍ਰੀ ਅਮਨ ਅਰੋੜਾ ਜੀ ਤੇ ਸ਼੍ਰੀ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਜੀ, ਜੋ ਵਰਕਿੰਗ ਪ੍ਰੈਜ਼ੀਡੈਂਟ ਦੀ ਤੌਰ ਤੇ ਲਗਾਏ ਗਏ ਨੇ, ਚੰਦ ਹੀ ਪਲਾਂ ਦੇ ਵਿੱਚ ਸਾਡੇ ਵਿੱਚ ਉਹ ਪਹੁੰਚ ਰਹੇ ਨੇ, ਪਹੁੰਚ ਗਏ। ਔਰ ਆਪਾਂ ਸਾਰਿਆਂ ਨੇ ਬੜੇ ਹੀ ਪਿਆਰ ਨਾਲ, ਸਤਿਕਾਰ ਨਾਲ, ਧੱਕਾ ਨਹੀਂ ਕਰਨਾ ਕਿਸੇ ਨੂੰ ਆਪਾਂ, ਧੱਕਾ ਮੁੱਕੀ, ਬੜੇ ਸ਼ਾਂਤੀ ਨਾਲ, ਪਿਆਰ ਨਾਲ ਆਪਾਂ ਸਬੂਤ ਦੇਣਾ। ਆਪਣੇ ਕੋਲ ਉਰੇ ਆਉਣਗੇ, ਆਪਾਂ ਸਿਰੋਪਾਉ ਪਾ ਕੇ ਉਹਨਾਂ ਦਾ ਸਤਿਕਾਰ ਕਰਨਾ, ਆਦਰ ਕਰਨਾ, ਆਪਣੇ ਵਿਚਾਰ ਰੱਖਣਗੇ ਤੇ ਉਸ ਤੋਂ ਬਾਅਦ ਚੋਂ ਆਪਾਂ ਪੂਰੇ ਕਾਫਲੇ ਦੇ ਨਾਲ ਆਪੋ ਆਪਣੀਆਂ ਗੱਡੀਆਂ ਦੇ ਵਿੱਚ ਬੈਠ ਕੇ ਨਾਲ ਦੀ ਨਾਲ ਇਸ ਕਾਫਲੇ ਦੇ ਵਿੱਚ ਆਪਣੀਆਂ ਗੱਡੀਆਂ ਜੋੜ ਕੇ ਆਪਾਂ ਫਿਰ ਆਪਣੇ ਅਗਲੇ ਪੜਾਅ ਕੰਨੀ ਨੂੰ ਚੱਲਣਾ। ਔਰ ਸ਼ਾਮ ਤੱਕ, ਜਦੋਂ ਤੱਕ ਯਾਤਰਾ ਪੂਰੀ, ਪਾਵਨ ਸਥਾਨ ਦੁਰਗਿਆਣਾ ਮੰਦਿਰ ਵਿਖੇ ਮੱਥਾ ਟੇਕਣਾ, ਫਿਰ ਪਾਵਨ ਸਥਾਨ ਰਾਮ ਤੀਰਥ ਵਿਖੇ ਭਗਵਾਨ ਵਾਲਮੀਕੀ ਜੀ ਦੇ ਸਥਾਨ ਤੇ ਮੱਥਾ ਟੇਕਣਾ। ਸੋ ਸਾਡੇ ਵਿੱਚ ਜਿਹੜੀ ਯਾਤਰਾ ਹੈ, ਜਿਹੜੀ ਆਪਣੀ ਸ਼ੁਕਰਾਨਾ ਯਾਤਰਾ
जमात के पलड़े में जीवन को हमने।
ਪਰਮ ਸਤਿਕਾਰਯੋਗ ਅੱਜ ਸਮੂਹ ਖੰਨਾ ਵਾਸੀ ਔਰ ਸਮਰਾਲੇ ਤੋਂ ਆਈ ਸੰਗਤ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਅੱਜ ਸਾਡੇ ਲਈ ਬਹੁਤ ਵੱਡਾ ਦਿਨ ਹੈ। ਸਾਡੇ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜੋ ਪੰਜਾਬ ਨੂੰ ਸਾਡੇ ਦੋ ਬਹੁਤ ਹੋਣਹਾਰ ਸਾਡੇ ਸਿਪਾਹ ਸਲਾਰ ਦਿੱਤੇ ਨੇ, ਜਿਹਦੇ ਵਿੱਚ ਪਾਰਟੀ ਦੇ ਪ੍ਰਧਾਨ ਵਜੋਂ ਸ਼੍ਰੀ ਅਮਨ ਅਰੋੜਾ ਜੀ ਔਰ ਪਾਰਟੀ ਦੇ ਸਟੇਟ ਵਰਕਿੰਗ ਪ੍ਰੈਜ਼ੀਡੈਂਟ ਵਜੋਂ ਮੇਰੇ ਵੀਰ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਜੀ, ਜੋ ਕਿ ਅੱਜ ਖੰਨਾ ਵਿਖੇ ਪਹੁੰਚੇ ਨੇ। ਆਪਾਂ ਸਾਰਿਆਂ ਨੇ ਪਿਆਰ ਦੇ ਨਾਲ ਅਮਨ ਅਰੋੜਾ ਜੀ ਤੇ ਸ਼ੈਰੀ ਕਲਸੀ ਜੀ ਦੇ ਵਿਚਾਰ ਸੁਣਨੇ ਨੇ। ਉਸ ਤੋਂ ਬਾਅਦ ਇੱਕ ਬਹੁਤ ਵੱਡੇ ਕਾਫਲੇ ਦੇ ਨਾਲ ਆਪਾਂ ਆਪਾਂ ਸਾਰਿਆਂ ਨੇ ਇਸ ਕਾਫਲੇ ਨੂੰ ਜੁਆਇਨ ਕਰਕੇ ਜਿੱਥੇ ਇੱਥੇ ਦੀ ਹੁੰਦੇ ਹੋਏ ਪਾਵਨ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਵਿਖੇ ਨਤਮਸਤਕ ਹੋਣਾ। ਉਸ ਤੋਂ ਬਾਅਦ ਤੋਂ ਆਪਾਂ ਪਵਿੱਤਰ ਦੁਰਗਿਆਣਾ ਮੰਦਿਰ ਵਿਖੇ ਨਤਮਸਤਕ ਹੋਣਾ, ਫਿਰ ਪਵਿੱਤਰ ਰਾਮ ਤੀਰਥ ਵਿਖੇ ਨਤਮਸਤਕ ਹੋਣਾ। ਸੋ ਆਪਾਂ ਏਕੇ ਦਾ ਸਬੂਤ ਦਿੰਦੇ ਹੋਏ, ਪਿਆਰ ਦਿੰਦੇ ਹੋਏ ਸਾਰੇ ਜਣੇ ਇਕੱਠੇ ਹੋ ਕੇ ਚੱਲਾਂਗੇ। ਹੁਣ ਮੈਂ ਬੇਨਤੀ ਕਰਦਾ ਸਾਡੇ ਬਹੁਤ ਸਤਿਕਾਰਯੋਗ ਸ਼੍ਰੀ ਅਮਨ ਅਰੋੜਾ ਜੀ ਨੂੰ, ਮੈਂ ਪਹਿਲਾਂ ਬੇਨਤੀ ਕਰਦਾ ਸਰਦਾਰ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਜੀ ਨੂੰ ਕਿ ਦੋ ਮਿੰਟ ਲਈ ਆਪਣੇ ਵਿਚਾਰ ਰੱਖਣਗੇ। ਉਹਨਾਂ ਤੋਂ ਬਾਅਦ ਤੋਂ ਸ਼੍ਰੀ ਅਮਨ ਅਰੋੜਾ ਜੀ ਫਾਈਨਲ ਆਪਣਾ ਵਿਚਾਰ ਦੇਣ।
ਬਹੁਤ ਬਹੁਤ ਧੰਨਵਾਦ ਤੁਹਾਡਾ। ਅਸੀਂ ਲੇਟ ਹੋ ਗਏ, ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡਾ ਧੰਨਵਾਦ ਕਰਦੇ ਹਾਂ। ਤੁਸੀਂ ਉਡੀਕ ਕਰ ਰਹੇ ਸੀ। ਜ਼ਿਆਦਾ ਸਮਾਂ ਨਹੀਂ ਲੈਣਾ, ਇੱਕ ਨਾਰਾ ਤੇ ਹੁਣੇ ਪਤਾ ਲੱਗ ਜੂਗਾ ਕਿੰਨਾ ਕੁ ਜੋਸ਼ ਹੈ ਤੁਹਾਡੇ 'ਚ। ਆਮ ਆਦਮੀ ਪਾਰਟੀ, ਆਵਾਜ਼ ਘੱਟ ਹੈ। ਇਨਕਲਾਬ! ਬਹੁਤ ਬਹੁਤ ਤੁਹਾਡਾ ਸਾਰਿਆਂ ਦਾ ਧੰਨਵਾਦ। ਹੁਣ ਮੈਂ ਸੋਹਣ ਜੀ ਨੂੰ ਕਹੂੰਗਾ, ਮੰਤਰੀ ਸਾਹਿਬ ਜੀ ਨੂੰ।
ਮੈਂ ਹੁਣ ਬੇਨਤੀ ਕਰਦਾ ਸਾਡੇ ਪਾਰਟੀ ਦੇ ਨਵ ਨਿਯੁਕਤ ਪ੍ਰਧਾਨ ਸ਼੍ਰੀ ਅਮਨ ਅਰੋੜਾ ਜੀ ਨੂੰ, ਜੋ ਕਿ ਕੈਬਨਿਟ ਦੇ ਮਿਨਿਸਟਰ ਵੀ ਨੇ, ਕਿ ਉਹ ਆਪਣੇ ਵਿਚਾਰ ਸਾਰੀ ਸੰਗਤ ਦੇ ਸਾਹਮਣੇ ਰੱਖਣ। ਸ਼੍ਰੀ ਅਮਨ ਅਰੋੜਾ ਜੀ।
ਇਨਕਲਾਬ, ਇਨਕਲਾਬ! ਆਮ ਆਦਮੀ ਪਾਰਟੀ, ਸ਼੍ਰੀ ਅਰਵਿੰਦ ਕੇਜਰੀਵਾਲ। ਮੇਰੇ ਬਹੁਤ ਹੀ ਪਰਮ ਤੇ ਸਤਿਕਾਰਯੋਗ ਖੰਨਾ, ਸਮਰਾਲਾ ਦੇ ਔਰ ਆਸੇ-ਪਾਸੇ ਦੇ ਇਲਾਕੇ ਦੇ ਮੇਰੇ ਸਾਰੇ ਸਤਿਕਾਰਯੋਗ ਸਾਥੀਓ ਔਰ ਤੁਹਾਡੇ ਆਪਣੇ ਮੇਰੇ ਵੀਰ ਸੋਹਣ ਸਾਹਿਬ, ਮੰਤਰੀ ਜੀ, ਜਗਤਾਰ ਜੀ, ਜੀਪੀ ਜੀ, ਸਾਰੇ ਸਤਿਕਾਰਯੋਗ ਸਾਥੀਓ, ਸਭ ਤੋਂ ਪਹਿਲਾਂ ਤਾਂ ਤੁਹਾਡਾ ਸਾਰਿਆਂ ਦਾ ਦਿਲ ਦੀ ਗਹਿਰਾਈ ਦੇ ਵਿੱਚੋਂ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਅੱਜ ਇੰਨਾ ਪਿਆਰ, ਮਾਣ, ਸਤਿਕਾਰ ਦੇਣ ਦੇ ਲਈ ਪਹੁੰਚੇ ਹੋ। ਔਰ ਇਹਦੇ ਨਾਲ ਹੀ ਤੁਹਾਨੂੰ ਅੱਜ ਆਮ ਆਦਮੀ ਪਾਰਟੀ ਦਾ ਸਥਾਪਨਾ ਦਿਵਸ ਹੈ। ਅੱਜ ਦੇ ਦਿਨ ਹੀ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੇ ਝਾੜੂ ਚੱਕਿਆ ਸੀਗਾ ਦੇਸ਼ ਦੀ ਰਾਜਨੀਤੀ ਦੇ ਵਿੱਚੋਂ ਗੰਦਗੀ ਦੀ ਸਫਾਈ ਦੇ ਲਈ। ਅੱਜ ਉਹਦੀਆਂ ਵੀ ਤੁਹਾਨੂੰ ਮੁਬਾਰਕਾਂ। ਔਰ ਅੱਜ ਮੈਂ ਸ਼ੁਕਰਾਨਾ ਕਰਦਾ ਉਸ ਪਰਮਪਿਤਾ ਪਰਮਾਤਮਾ ਦਾ, ਪਾਰਟੀ ਦੀ ਲੀਡਰਸ਼ਿਪ ਦਾ, ਅਰਵਿੰਦ
ਰੰਗ ਦੇ ਉਹ ਮਾਰੇ ਰੰਗ ਦੇ, ਮੇਰਾ ਰੰਗ ਦੇ ਬਸੰਤ।
ਸਾਹਿਬ ਦਾ, ਸਾਡੇ ਸਾਰਿਆਂ ਦਾ, ਤੁਹਾਡਾ ਸਾਰਿਆਂ ਦਾ, ਕਿ ਜਿਨ੍ਹਾਂ ਦੀਆਂ ਦੁਆਵਾਂ ਸਦਕਾ ਇਹ ਇੱਕ ਬਹੁਤ ਵੱਡੀ ਜ਼ਿੰਮੇਵਾਰੀ ਮੈਨੂੰ ਨਿਮਾਣੇ ਜਿਹੇ ਨਾਚੀਜ਼ ਜਿਹੇ ਵਰਕਰ ਨੂੰ ਔਰ ਮੇਰੇ ਵੀਰ ਸ਼ੈਰੀ ਕਲਸੀ ਨੂੰ ਮਿਲੀ ਹੈ। ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ ਕਿ ਇਹ ਪਾਰਟੀ ਵਰਕਰਾਂ ਦੀ ਪਾਰਟੀ ਹੈ, ਆਮ ਲੋਕਾਂ ਦੀ ਪਾਰਟੀ ਹੈ ਤੇ ਵਰਕਰਾਂ ਦੀ ਸੁਣਵਾਈ, ਵਰਕਰਾਂ ਦਾ ਹੁਕਮ ਹੈ ਜਿਹੜਾ ਉਹ ਸਾਡੇ ਸਿਰ ਮੱਥੇ ਪ੍ਰਵਾਨ ਹੋਊਗਾ, ਤਾਂ ਕਿ ਆਪਾਂ ਇਸੇ ਤਰੀਕੇ ਦੇ ਨਾਲ ਰਲ ਮਿਲ ਕੇ, ਮੋਢੇ ਨਾਲ ਮੋਢਾ ਜੋੜ ਕੇ ਆਪਾਂ ਇਹਨਾਂ ਦੋਹਾਂ ਢਾਈਆਂ ਸਾਲਾਂ ਦੇ ਵਿੱਚ ਪੰਜਾਬ ਨੂੰ ਮੁੜ ਦੁਬਾਰਾ ਖੁਸ਼ਹਾਲੀ ਤੇ ਤੇ ਰੰਗਲੇ ਪੰਜਾਬ ਵਾਲੇ ਰਾਹ ਤੇ ਚਾੜ੍ਹਨਾ ਔਰ ਦੋ ਹਜ਼ਾਰ ਸਤਾਈ ਦੀ ਦੇ ਸੰਘਰਸ਼ ਦਾ ਆਗਾਜ਼ ਹੈ ਜਿਹੜਾ ਸਾਥੀਓ ਆਪਾਂ ਅੱਜ ਤੋਂ ਹੀ ਰਲ ਮਿਲ ਕੇ ਸ਼ੁਰੂ ਕਰਨਾ ਹੈ। ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ ਕਿ ਵਰਕਰ ਦਾ ਜੋ ਹੁਕਮ ਹੋਊਗਾ, ਵਲੰਟੀਅਰ ਦਾ ਜੋ ਹੁਕਮ ਹੋਊਗਾ, ਉਹ ਪਾਰਟੀ ਦੇ ਔਰ ਸਰਕਾਰ ਦੇ ਸਿਰ ਮੱਥੇ ਪ੍ਰਵਾਨ ਹੋਊਗਾ। ਤੁਸੀਂ ਹੋ ਜਿਹੜੇ ਜਿਹੜੇ ਸਰਕਾਰਾਂ ਤੇ ਪਾਰਟੀਆਂ ਚਲਾਓਗੇ। ਸੋ ਤੁਹਾਡਾ ਸਾਰਿਆਂ ਦਾ ਦਿਲ ਦੀ ਗਹਿਰਾਈ ਤੋਂ ਬਹੁਤ ਬਹੁਤ ਧੰਨਵਾਦ ਔਰ ਸਾਰਿਆਂ ਨੂੰ ਬੇਨਤੀ ਹੈ ਕਿ ਆਪਾਂ ਇੱਥੋਂ ਪਟਿਆਲੇ ਤੋਂ ਸ਼ੁਰੂ ਕੀਤਾ ਸੀ ਕਾਲੀ ਮਾਤਾ ਦੇ ਇੱਥੇ ਮੰਦਿਰ ਤੋਂ ਮੱਥਾ ਟੇਕ ਕੇ ਔਰ ਦਰਬਾਰ ਸਾਹਿਬ, ਦੁਰਗਿਆਣਾ ਮੰਦਿਰ, ਰਾਮ ਤੀਰਥ ਆਪਾਂ ਸਾਰਿਆਂ ਨੇ ਮੱਥਾ ਟੇਕਣ ਦੇ ਲਈ, ਆਸ਼ੀਰਵਾਦ ਲੈਣ ਦੇ ਲਈ ਔਰ ਸ਼ੁਕਰਾਨਾ ਅਦਾ ਕਰਨ ਦੇ ਲਈ ਜਾਣਾ ਹੈ। ਸਾਰੇ ਸਾਥੀਆਂ ਨੂੰ ਬੇਨਤੀ ਹੈ ਕਿ ਇਸੇ ਤਰੀਕੇ ਦੇ ਨਾਲ ਆਪਣੇ ਆਪਣੇ ਆਪਾਂ ਆਪਾਂ ਆਪਣੀ ਯਾਤਰਾ ਜਿਹੜੀ ਉਹ ਅਗਾਂਹ ਵਧਾਈਏ। ਸੋ ਸਾਰਿਆਂ ਦਾ ਬਹੁਤ ਬਹੁਤ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਧੰਨਵਾਦ। ਜੈ ਇਨਕਲਾਬ।